ਕੇਂਦਰ ਸਰਕਾਰ ਦੇ ਵੱਲੋਂ ਅੱਜ ਤੋਂ GST ਦਰਾਂ ਦੇ ਵਿੱਚ ਵੱਡਾ ਫਰਕ ਪਾ ਦਿੱਤਾ। ਹਰ ਵਰਗ ਦੇ ਲੋਕਾਂ ਨੂੰ ਰਾਹਤ ਮਿਲੀ ਆ। ਜਿੱਥੇ ਗੱਡੀਆਂ, ਮੋਟਰਸਾਈਕਲਾਂ, ਖਾਣ ਪੀਣ ਦੀਆਂ ਚੀਜ਼ਾਂ, ਇਲੈਕਟ੍ਰੋਨਿਕਸ ਦੇ ਵਿੱਚ ਕਿਤੇ ਨਾ ਕਿਤੇ ਰਾਹਤ ਮਿਲੀ ਆ, ਉੱਥੇ ਸਭ ਤੋਂ ਵੱਧ ਜ਼ਰੂਰਤ ਦੀ ਚੀਜ਼ ਜਿਸ ਦੀ ਸਾਡੇ ਪਰਿਵਾਰ ਨੂੰ, ਸਾਡੇ ਨਜ਼ਦੀਕੀਆਂ ਨੂੰ ਲਗਭਗ ਲੋੜ ਪੈਂਦੀ ਰਹਿੰਦੀ ਹੈ, ਉਹ ਨੇ ਦਵਾਈਆਂ। ਰੋਜ਼ਾਨਾ ਦੀ ਜ਼ਿੰਦਗੀ ਵਿੱਚ ਅਗਰ ਸਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਅਸੀਂ ਸਭ ਤੋਂ ਪਹਿਲਾਂ ਮੈਡੀਕਲ ਸਟੋਰ 'ਤੇ ਜਾਂਦੇ ਹਾਂ। ਤਾਂ ਮੈਡੀਕਲ ਸਟੋਰ ਦੇ ਉੱਪਰ ਹੁਣ ਤੁਹਾਨੂੰ ਕਿਤੇ ਨਾ ਕਿਤੇ ਰੇਟਾਂ ਦੇ ਵਿੱਚ ਭਾਰੀ ਫਰਕ ਮਿਲੂਗਾ। ਭਿਆਨਕ ਬਿਮਾਰੀਆਂ ਦੇ ਨਾਲ ਜਿਹੜੀਆਂ ਦਵਾਈਆਂ ਦੀ ਸਾਨੂੰ ਜ਼ਰੂਰਤ ਪੈਂਦੀ ਹੈ, ਜਿਵੇਂ ਕੈਂਸਰ ਵਰਗੀ ਭਿਆਨਕ ਬਿਮਾਰੀ, ਤਾਂ ਉਹਨਾਂ ਦੇ ਉੱਪਰੋਂ ਬਿਲਕੁਲ GST ਖਤਮ ਕਰ ਦਿੱਤਾ ਗਿਆ। ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਹੈ, ਕੋਈ ਭਿਆਨਕ ਬਿਮਾਰੀ ਨਾਲ ਜੂਝ ਰਿਹਾ, ਪਹਿਲਾਂ ਉਹਨਾਂ ਨੂੰ ਮਹਿੰਗੀਆਂ ਦਵਾਈਆਂ ਲੈਣੀਆਂ ਪੈਂਦੀਆਂ ਸੀ, ਤਾਂ ਉਹਦੇ ਉੱਪਰੋਂ ਹੁਣ ਸਰਕਾਰ ਨੇ ਟੈਕਸ ਨਹੀਂ ਲੈਣਾ। ਇਸ ਦੇ ਨਾਲ ਹੋਰ ਕਾਫੀ ਤਰੀਕੇ ਦੀਆਂ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਦੀਆਂ ਜਿਹੜੀਆਂ ਦਵਾਈਆਂ ਹੈਗੀਆਂ ਨੇ, ਉਹਨਾਂ ਦੇ ਉੱਪਰੋਂ ਵੀ ਟੈਕਸ ਘਟਾ ਦਿੱਤਾ ਗਿਆ। ਇਸ ਵਕਤ ਅਸੀਂ ਸਿਗਮਾ ਮੈਡੀਕੋਜ਼ ਦੇ ਉੱਪਰ ਸਥਿਤ ਹਾਂ। ਸੰਗਰੂਰ ਦੇ ਵਿੱਚ ਇੱਕ ਵੱਡਾ ਸਟੋਰ ਆ ਤੇ ਗੱਲਬਾਤ ਵੀ ਕਰਾਂਗੇ ਕਿਉਂਕਿ ਕਿਹੜੀਆਂ ਕਿਹੜੀਆਂ ਦਵਾਈਆਂ ਨੇ ਜਿਨ੍ਹਾਂ ਦੇ ਉੱਪਰ ਵੱਡਾ ਜਿਹੜਾ ਫਰਕ ਪੈ ਗਿਆ। ਤਾਂ ਸਾਡੇ ਨਾਲ ਮੈਡੀਕਲ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨੇ। ਪ੍ਰਧਾਨ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਜ਼ਰੂਰਤ ਤਾਂ ਲੋਕਾਂ ਨੂੰ ਪੈਂਦੀ ਹੈ ਦਵਾਈਆਂ ਦੀ, ਪਰ ਉਹਦੇ ਉੱਪਰ ਜਿਹੜੀ ਮਹਿੰਗਾਈ ਸੀ ਉਹ ਹੁਣ ਘਟ ਗਈ ਆ, ਕਿੰਨਾ ਕੁ ਫਰਕ ਪੈ ਗਿਆ, ਕਿੰਨਾ ਕੁ GST update ਹੋਈ ਤੇ ਸਭ ਤੋਂ ਜਿਹੜੀ ਫ੍ਰੀ ਕੀਤੀ ਗਈ ਆ ਉਹ ਕਿਹੜੇ ਟਾਈਪ ਦੀਆਂ ਦਵਾਈਆਂ ਦੇ ਉੱਪਰ GST free ਕੀਤੀ ਗਈ ਆ?
ਫ੍ਰੀ ਜਿਹੜੀ ਕਿਤੇ ਮੈਡੀਸਨ, ਜਿਹੜੇ ਕੈਂਸਰ ਨਾਲ ਰਿਲੇਟਡ ਮੈਡੀਸਨ ਸੀ, ਉਹ ਜਿਹੜੀ 12% ਤੋਂ 0% ਕਰ ਦਿੱਤੀ ਹੈ, ਉਹਦੇ GST 12 zero ਕਰਤਾ ਜੀ। ਅਤੇ ਬਾਕੀ ਹੋਰ ਵੀ ਮੈਡੀਸਨ, ਜਿੰਨੀ ਵੀ ਮੈਡੀਸਨ ਸੀਗੀ ਸਾਰੀ ਤਕਰੀਬਨ ਪਹਿਲਾਂ 12% 'ਚ ਸੀਗੀ, ਜਿਹੜੀ ਹੁਣ 5% 'ਚ ਕਰਤੀ ਹੈ। ਔਰ ਜਿਹੜੀ ਮਤਲਬ ਕੈਂਸਰ ਨਾਲ ਰਿਲੇਟਡ ਸੀ ਉਹ ਜ਼ੀਰੋ ਕਰਤੀ ਹੈ। ਅਤੇ ਜਿੰਨੇ ਸ਼ੂਗਰ ਨਾਲ ਰਿਲੇਟਡ ਕੋਈ ਵੀ ਇੰਸਟਰੂਮੈਂਟ ਸੀਗੇ, ਉਹ 18% ਸੀਗੇ, ਉਹ ਹੁਣ ਉਹ ਵੀ 5% ਦੇ ਵਿੱਚ ਕਰਤੀ, ਜਿਨ੍ਹਾਂ ਦੇ ਨਾਲ ਮਤਲਬ ਕਿ ਪੇਸ਼ੈਂਟ ਨੂੰ ਬਹੁਤ ਹੀ ਵੱਡੀ ਰਾਹਤ ਮਿਲੀ ਹੈ। ਹਰ ਤਰ੍ਹਾਂ ਦੀ, ਮਤਲਬ ਕਿ ਕਿਸੇ ਕੋਈ ਵੀ ਮੈਡੀਸਨ ਹੈ, ਸਾਰਿਆਂ ਦੇ ਵਿੱਚ ਰਿਆਇਤ, ਬਹੁਤ ਵੱਡੀ ਰਿਆਇਤ ਮਿਲੀ ਹੈ। ਜਿਸ ਤਰ੍ਹਾਂ ਕਿ ਕੁਝ ਐਗਜੈਂਪਲ ਹੈ, ਇੱਕ ਇੰਜੈਕਸ਼ਨ ਸੀ, ਉਹਦੀ MRP ਸੀ 17,450 ਰੁਪਏ ਜੀ, ਉਹ ਹੁਣ 15,356 ਰੁਪਏ ਰਹਿ ਗਿਆ, 2094 ਰੁਪਏ ਸਿੱਧਾ ਸਿੱਧਾ।
2000 ਤੋਂ ਜ਼ਿਆਦਾ ਵੱਡੀ ਰਾਹਤ ਮਿਲ ਗਈ।
2000 ਤੋਂ ਵੱਡੀ ਰਾਹਤ ਹੈ। ਇਸ ਇੰਜੈਕਸ਼ਨ ਦੇ ਉੱਤੇ ਸਰਕਾਰ ਨੇ, ਸੈਂਟਰ ਸਰਕਾਰ ਨੇ GST ਜਿਹੜਾ ਜ਼ੀਰੋ ਕਰਤਾ ਹੈ ਅਤੇ ਬਹੁਤ ਵੱਡੀ ਰਾਹਤ ਹੈ। 2000 ਰੁਪਏ ਰਾਹਤ ਇੱਕ ਇੰਜੈਕਸ਼ਨ ਦੇ ਉੱਤੇ। ਅਗਰ ਪੇਸ਼ੈਂਟ ਦੇ ਦਿਨ ਦੇ ਵਿੱਚ ਤਿੰਨ ਇੰਜੈਕਸ਼ਨ ਲੱਗਦਾ, 6000 ਰੁਪਏ ਸਿੱਧਮ ਸਿੱਧਾ ਉਹਦਾ ਫਾਇਦਾ ਹੁੰਦਾ ਹੈ, ਜਿਹਦੇ ਨਾਲ ਇੱਕ ਬਹੁਤ ਵੱਡੀ ਰਿਲੀਫ ਮਿਲਦੀ ਹੈ ਆਮ।
ਜਿਵੇਂ ਕੈਂਸਰ ਵਰਗੀ ਜਿਹੜੀ ਭਿਆਨਕ ਬਿਮਾਰੀ ਸੀ, ਕਿਤੇ ਨਾ ਕਿਤੇ ਆਮ ਕਿਸੇ ਵਰਗ ਦੇ ਬੰਦੇ ਨੂੰ ਅਗਰ ਇਹ ਹੋ ਜਾਂਦੀ ਸੀ ਤਾਂ ਦਵਾਈਆਂ ਦੇ ਬੋਝ ਥੱਲੇ ਬੰਦਾ ਮਾਰਿਆ ਜਾਂਦਾ ਸੀ। ਇਹਦੇ ਉੱਪਰ ਹੁਣ ਸਰਕਾਰ ਨੇ ਟੈਕਸ ਖਤਮ ਕਰਿਆ, ਰੇਟ ਘਟੇ ਨੇ, ਤਾਂ ਕਿਤੇ ਨਾ ਕਿਤੇ ਰਾਹਤ ਆਮ ਲੋਕਾਂ ਨੂੰ ਬਹੁਤ ਜ਼ਿਆਦਾ ਵਧੀਆ ਮਿਲ ਗਈ।
ਬਹੁਤ ਵਧੀਆ ਰਿਆਇਤ ਰਿਬੇਟ ਮਿਲੀ ਹੈ ਜੀ, ਬਹੁਤ ਵਧੀਆ ਰਾਹਤ ਮਿਲੀ ਹੈ ਪੇਸ਼ੈਂਟਾਂ ਨੂੰ, ਕਿਉਂਕਿ ਕੈਂਸਰ ਨਾਲ ਰਿਲੇਟਡ ਮੈਡੀਸਨ ਸੀ ਜਿਹੜੀਆਂ 50-50 ਹਜ਼ਾਰ, 90-90 ਹਜ਼ਾਰ ਦੇ ਇੰਜੈਕਸ਼ਨ ਸੀ, ਜਿਹੜੇ ਕਿ ਹੁਣ ਜ਼ੀਰੋ ਕਰਤੇ 12% 'ਤੇ। ਅਗਰ 50,000 ਵਾਲਾ ਇੰਜੈਕਸ਼ਨ ਸੀ ਤਾਂ ਉਹ 'ਤੇ ਸਿੱਧਾ ਸਿੱਧਾ 6-6000 ਰੁਪਈਆ ਉੱਡ ਕੇ ਉਹਦੀ 44,000 ਰੁਪਏ ਰਹਿ ਗਿਆ। 6000 ਦਾ ਇੰਜੈਕਸ਼ਨ ਦਾ ਸਿੱਧੀ ਸਿੱਧੀ ਰੇਟ ਮਤਲਬ ਕਿ ਪੇਸ਼ੈਂਟ ਨੂੰ ਮਿਲ ਗਈ, ਜਿਹੜੀ ਕਿ ਇੱਕ ਬਹੁਤ ਵੱਡੀ ਰਿਆਇਤ ਹੈ, ਰੇਟ ਹੈ। ਔਰ ਇਹ ਨਹੀਂ ਹੈ ਵੀ ਇੱਕੋ ਇੰਜੈਕਸ਼ਨ ਲੱਗਣਾ, ਪਤਾ ਨਹੀਂ ਕਿੰਨੇ ਇੰਜੈਕਸ਼ਨ ਲੱਗਦੇ ਸੀ ਉਹਨਾਂ ਦੇ। ਔਰ ਜਿਹੜੇ ਆ ਇੱਕ ਐਲਬੂਮਿਨ ਸੀ ਜੀ, ਉਹਦੇ 8433 ਰੁਪਏ MRP ਸੀਗੀ, ਜਿਹੜੀ ਰਹਿ ਕੇ ਹੁਣ 4340 ਰਹਿ ਗਈ। 1093 ਰੁਪਏ ਦਾ ਸਿੱਧਾ ਉਹਦੇ ਉੱਤੇ ਸਿੱਧਾ ਸਿੱਧਾ ਰਿਬੇਟ ਜਿਹੜਾ ਹੈ ਪੇਸ਼ੈਂਟ ਨੂੰ ਮਿਲ ਗਿਆ। ਇਹ ਬਹੁਤ ਵੱਡੀ ਰਿਬੇਟ ਆਪਾਂ ਕਵਾਂਗੇ। ਹਰ ਲਾਈਨ ਦੇ ਵਿੱਚ, ਇਕੱਲੀ ਮੈਡੀਸਨ ਨਹੀਂ, ਹਰ ਲਾਈਨ ਦੇ ਵਿੱਚ, ਇਲੈਕਟ੍ਰਿਕ ਲਾਈਨ ਦੇ ਵਿੱਚ ਲਾ ਲਓ, ਆਪਣਾ ਇਹਦੇ 'ਚ ਹਰ ਲਾਈਨ ਦੇ ਵਿੱਚ ਰਿਆਇਤ ਮਿਲੀ ਹੈ ਜੀ।
ਹਰ ਲਾਈਨ 'ਚ ਰਾਹਤ ਮਿਲੀ ਹੈ ਲੋਕਾਂ ਨੂੰ।
ਸਕੂਟਰਾਂ ਦੇ ਵਿੱਚ, ਕਾਰਾਂ ਦੇ ਵਿੱਚ ਡੇਢ ਡੇਢ ਢਾਈ ਢਾਈ ਲੱਖ ਰੁਪਏ ਤੱਕ ਦੀਆਂ ਰਿਬੇਟਾਂ ਮਿਲੀਆਂ ਨੇ ਹਰ ਪੱਖੋਂ। ਮਤਲਬ ਕੋਈ ਵੀ ਆਈਟਮ ਲੈ ਲਓ ਆਪਾਂ, ਸਾਰੀਆਂ ਮਤਲਬ ਕਿ 28% ਜਿਵੇਂ ਸਲੈਬ ਖਤਮ ਕਰਤੀ, 12% ਸਲੈਬ ਖਤਮ ਕਰਤੀ, 5 ਤੇ 18% ਦੀ ਸਲੈਬ ਰਹਿ ਗਈ, ਜਿਹਦੇ ਕਾਰਨ ਬਹੁਤ ਹੀ ਵੱਡੀ ਰਿਬੇਟ ਸਾਰੇ ਹਰ ਵਰਗ ਦੇ ਲੋਕ ਨੂੰ ਮਿਲੀ ਹੈ। ਇਕੱਲਾ ਇਹ ਨਹੀਂ ਵੀ ਕਿਸੇ ਖਾਸ ਵਰਗ ਨੂੰ।
18 ਵਾਲੀ ਆਈਟਮਾਂ ਪੰਜ 'ਚ ਹੋ ਗਈਆਂ,
18 ਨੇ ਵੀ।
ਤਾਂ ਬਿਲਕੁਲ ਇਹ ਵੀ ਇੱਕ ਬੱਚਿਆਂ ਦੇ ਲਈ ਪ੍ਰੋਡਕਟ ਹੈਗਾ।
ਪੰਜ 'ਚ ਹੋ ਗਈਆਂ।
ਸਰ, ਇਹਦੇ ਉੱਪਰ ਕਿਸ ਤਰੀਕੇ ਨਾਲ ਦੇਖਦੇ ਹੋ? ਪਹਿਲਾਂ ਜਿਵੇਂ ਤੁਸੀਂ ਦੱਸ ਰਹੇ 18% GST ਸੀ, ਹੁਣ ਬਿਲਕੁਲ ਖਤਮ ਹੋ ਗਿਆ।
ਹਾਂਜੀ, ਬਿਲਕੁਲ ਖਤਮ ਹੋ ਗਿਆ ਜੀ।
ਕਿੰਨਾ ਕੁ ਫਰਕ ਪਊਗਾ ਆਮ ਲੋਕਾਂ ਨੂੰ?
18% ਤੁਸੀਂ ਦੇਖ ਲਓ ਜੀ, ਇਹਦੇ ਉੱਪਰ 1000 ਰੁਪਏ ਦਾ ਜੀ, 180 ਰੁਪਏ ਦਾ ਹੈ।
180 ਦਾ ਫਰਕ ਪੈ ਗਿਆ।
ਪਹਿਲਾਂ ਗੌਰਮੈਂਟ ਨੂੰ 180 ਰੁਪਏ GST ਦਿੰਦਾ ਸੀ 1000 ਰੁਪਏ ਦੀ ਆਈਟਮ 'ਤੇ।
ਜਿਹੜੀ ਇੱਦਾਂ ਦੀ ਆਈਟਮ ਆਏ ਤਾਂ ਰੂਟੀਨ 'ਚ ਮਹੀਨੇ ਮਹੀਨੇ ਬਾਅਦ 20-20 ਦਿਨਾਂ 'ਚ ਬੱਚੇ ਖਤਮ ਕਰ ਦਿੰਦੇ ਜਿਹੜੇ।
ਨਾ ਨਾ ਜੀ, ਹਫਤੇ 'ਚ ਇੱਕ ਬੱਚਾ ਦੋ ਪੈਕਟ ਘੱਟੋ ਘੱਟ ਪੀਂਦਾ, ਤਿੰਨ, ਦੋ ਤੋਂ ਤਿੰਨ, ਢਾਈ ਪੈਕਟ ਲੱਗਦੇ ਨੇ ਇੱਕ ਹਫਤੇ 'ਚ।
ਅੱਛਾ ਜੀ,
ਤੇ ਐਂ ਲਾ ਲਓ ਇੱਕ ਹਫਤੇ ਦਾ 400-500 ਰੁਪਏ ਦਾ ਫਰਕ ਹੈ।
ਇਹ ਤਾਂ ਫਿਰ 2000 ਰੁਪਏ ਮਹੀਨਾ ਇੱਕ ਪਰਿਵਾਰ ਬਚਾ ਗਿਆ।
ਹਾਂ ਹਾਂ, ਇੱਕ ਹਾਂ ਜਿਹਦੇ ਚੱਲਦਾ ਉਹਦਾ ਮਜਬੂਰੀ ਲੈਣਾ ਪੈਂਦਾ ਹੈ ਨਾ।
ਤਾਂ ਜਿਹੜੀਆਂ ਗੰਭੀਰ ਬਿਮਾਰੀਆਂ ਨਾਲ ਲੋਕ ਪੀੜਤ ਸੀ, ਤੁਸੀਂ ਦੁਕਾਨਦਾਰ ਹੋ, ਤੁਹਾਡੇ ਕੋਲ ਰੋਜ਼ਮੱਰਾ ਦੀ ਜ਼ਿੰਦਗੀ 'ਚ ਲੋਕ ਆਉਂਦੇ ਹੋਣੇ, ਤਾਂ ਕਾਫੀ ਲੋਕ ਕਿਤੇ ਨਾ ਕਿਤੇ ਪਰੇਸ਼ਾਨ ਹੁੰਦੇ ਹੋਣੇ, ਤਾਂ ਉਹਨਾਂ ਨੂੰ ਜੇ 500 1000 ਰੁਪਏ ਇੱਕ ਦਵਾਈ ਪਿੱਛੇ ਫਰਕ ਪੈਂਦਾ, ਕਿੰਨੀ ਕੁ ਰਾਹਤ ਦੇਖਦੇ ਹੋ?
ਇਹ ਹਾਂ ਬਹੁਤ ਹੀ ਵੱਡੀ ਰਾਹਤ ਹੈ ਜੀ। ਜਿਹੜਾ ਚੰਗਾ ਕੰਮ ਹੈ ਉਹ ਬਿਲਕੁਲ ਚੰਗਾ ਹੀ ਕਿਹਾ ਜਾਊਗਾ।
ਹੋਰ ਸਰ ਕਿਹੜੀਆਂ ਕਿਹੜੀਆਂ ਟਾਈਪ ਦੀਆਂ ਦਵਾਈਆਂ ਹੈਗੀਆਂ ਨੇ? ਜਿਵੇਂ ਕੈਂਸਰ ਤੇ ਬਿਲਕੁਲ ਖਤਮ ਕਰਤੀ, ਹੋਰ ਕੁਛ?
ਬੜਾ ਜਿਵੇਂ ਹੈਲਥ ਪਾਲਿਸੀ ਹੈ ਜੀ, ਜਿਹੜੀ ਸਭ ਤੋਂ ਇਸ ਟਾਈਮ ਜ਼ਰੂਰੀ ਹੋਈ ਪਈ ਹੈ, ਹਰੇਕ ਬੰਦਾ ਕਰਵਾ ਕੇ ਖੁਸ਼ ਹੈ। ਪਰ ਉਹ 'ਤੇ ਤੁਸੀਂ ਲਾ ਲਓ ਵੀ 12% ਦਾ ਫਰਕ ਪੈ ਗਿਆ। ਜੇ ਕੋਈ 10,000 ਰੁਪਈਏ ਵਾਲਾ ਕੋਈ ਆਪਾਂ ਲੈਂਦੇ ਹਾਂ ਪਾਲਿਸੀ ਦਾ ਮੰਥਲੀ ਲੈਂਦੇ ਹਾਂ ਜਾਂ 5000 ਵਾਲੀ ਲਾ ਲਓ ਵੀ 12% ਦੇਖ ਲਓ ਕਿੱਥੇ ਕਿੱਥੇ ਦੇ ਕਰੀ ਜਾਂਦੇ ਜੀ।
ਇਹ ਵੀ ਇੰਜੈਕਸ਼ਨ ਕਾਫੀ ਜ਼ਿਆਦਾ
ਹਾਂ, ਇਹ ਹੈਪੇਟਾਈਟਸ ਸੀ ਦੀ ਮੈਡੀਸਨ ਹੈ ਜੀ, ਇਹਦੇ 0% ਹੀ ਕਰਤਾ ਜੀ। ਇਹਦੇ 12% ਤੀ ਜੀ, ਤੁਸੀਂ ਲਾ ਲਓ 17,000 ਦਾ ਪੈਕ ਹੈ ਇਹ 'ਤੇ,
ਇਹਦਾ ਕਿੰਨਾ ਰੇਟ ਸੀ ਜੀ?
2000 ਰੁਪਏ।
ਹਾਂ 2000 ਰੁਪਏ ਦੇ ਦਾ MRP ਘੱਟ ਜੂਗਾ ਜੀ।
ਵੱਡਾ ਫਾਇਦਾ।
ਬਹੁਤ ਵੱਡਾ ਫਾਇਦਾ ਜੀ।
ਇਧਰ ਬਾਬੂ ਜੀ ਦਵਾਈ ਲੈਣ ਆਉਂਦੇ। ਸਰ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਰਾਮ ਗੋਪਾਲ ਹੈ ਜੀ।
ਕਿਹਦੀ ਦਵਾਈ ਲੈਣ ਆਏ ਹੋ ਤੁਸੀਂ?
ਮੈਂ ਬੱਚੇ ਵਾਸਤੇ ਦਵਾਈ ਲੈਣ ਆਇਆ ਜੀ।
ਰਾਮਗੋਪਾਲ ਜੀ, ਅੱਜ ਤੋਂ ਬਾਅਦ ਦਵਾਈਆਂ ਦੇ ਉੱਪਰ, ਗੰਭੀਰ ਬਿਮਾਰੀਆਂ ਦੇ ਉੱਪਰ ਤਾਂ ਬਿਲਕੁਲ ਹੀ ਟੈਕਸ ਬੰਦ ਕਰਤਾ, ਜਿਹੜੀਆਂ ਉੱਦਾਂ ਦਵਾਈਆਂ ਨੇ ਉਹਨਾਂ ਦੇ ਉੱਪਰ ਵੀ GST ਘਟਾਤਾ।
ਹਾਂ, ਠੀਕ ਹੈ ਜੀ।
ਕਿੰਨੀ ਕੁ ਰਾਹਤ ਦੇਖਦੇ ਹੋ ਆਮ ਲੋਕਾਂ ਦੇ ਲਈ?
ਹਾਂ, ਠੀਕ। ਰਾਹਤ ਤਾਂ ਆਹੀ ਗੱਲ ਹੈ ਜੀ, ਦੇਖੋ ਜਿਵੇਂ ਪਹਿਲਾਂ ਟੀਕਾ ਕੋਈ 50,000 ਰੁਪਈਏ ਵਾਲਾ 44,000 ਰੁਪਏ ਦੇ ਵਿੱਚ ਰਹਿ ਗਿਆ, ਕਈ 2000 ਰੁਪਏ ਦੀ ਜਿਹੜੀ ਉਹ 18,000 ਰੁਪਏ 'ਚ ਰਹਿ ਗਈ। ਉਹਦੇ ਜਿਹੜਾ ਟੈਕਸ ਸੀ 18% ਜਾਂ 12% ਗੌਰਮੈਂਟ ਨੇ ਖਤਮ ਕਰ ਦਿੱਤਾ GST। ਇਹਨਾਂ ਰਾਹਤ ਮਿਲੂਗੀ।
ਕਿੰਨੇ ਮੈਂਬਰ ਹੋ ਪਰਿਵਾਰ 'ਚ ਤੁਸੀਂ?
ਅਸੀਂ ਮੈਂਬਰ ਹੈ 10, 10 ਮੈਂਬਰ।
ਹਾਂ, ਦਵਾਈ ਕਿਹਦੀ ਚੱਲਦੀ ਹੈ ਜੀ?
ਦਵਾਈ ਮੇਰੇ ਪੋਤੇ ਵਾਸਤੇ ਲੈਣ ਆਇਆ ਜੀ ਮੈਂ।
ਕਿਵੇਂ ਦੇਖਦੇ ਹੋ, ਅਗਰ ਹੁਣ ਲਗਭਗ ਰੋਜ਼ਾਨਾ ਦੀ ਜ਼ਿੰਦਗੀ 'ਚ ਆਪਣੀ ਹਲਕੀ ਫੁਲਕੀ ਦਵਾਈ ਚੱਲਦੀ ਰਹਿੰਦੀ ਹੈ, ਅਗਰ ਇੰਨੀ ਕੁ ਰਾਹਤ ਮਿਲਦੀ ਆ 200 300 ਦੀ ਇੱਕ ਵਾਰ ਦੇ ਵਿੱਚ ਤਾਂ ਵਧੀਆ, ਕਿਤੇ ਨਾ ਬੱਚਤ ਜ਼ਰੂਰ ਆ।
ਹਾਂਜੀ ਹਾਂ, ਮਹੀਨੇ ਦਾ 5-7 ਹਜ਼ਾਰ ਰੁਪਏ ਦਾ ਮਤਲਬ ਫਾਇਦਾ ਹੋਏਗਾ ਹੀ ਇੱਕ ਪਰਿਵਾਰ ਦੇ ਵਿੱਚ। ਜਿਸ ਪਰਿਵਾਰ ਦੇ ਵਿੱਚ 1000 ਰੁਪਏ ਦੀ, 800 ਰੁਪਏ ਦੀ ਰੋਜ਼ ਦਵਾਈ ਆਉਂਦੀ ਹੈ, ਉਹਦੇ 'ਚੋਂ 5% ਜਾਂ 10% ਦਾ ਫਾਇਦਾ ਹੋ ਗਿਆ ਤਾਂ 500 ਤੋਂ 1000 ਰੁਪਏ ਮਹੀਨੇ ਦਾ ਘੱਟੋ ਘੱਟ ਫਾਇਦਾ ਹੋਊਗਾ।
ਤਾਂ ਬਿਲਕੁਲ ਇੱਧਰ ਜਿਹੜੇ ਭਾਈ ਸਾਹਿਬ ਨੇ ਉਹਨਾਂ ਨਾਲ ਜਾਣਕਾਰੀ। ਭਾਜੀ, ਜ਼ਿਆਦਾਤਰ ਕਿੰਨਾ ਦਵਾਈਆਂ ਦਾ ਫਰਕ ਪਿਆ ਤੇ ਕਿਹੜੀ ਕਿਹੜੀ ਬਿਮਾਰੀ ਦੇ ਨਾਲ ਰਿਲੇਟਡ ਬਚਤ ਹੋਊਗੀ ਲੋਕਾਂ ਦੀ ਹੁਣ?
ਦੇਖੋ, ਜਿਹੜੀ ਨਾ ਅੱਜ ਦੀ ਡੇਟ 'ਚ ਜਿਹੜੀ ਸ਼ੂਗਰ ਦੀ ਬਿਮਾਰੀ ਹੈ, ਮੈਨੂੰ ਨਹੀਂ ਲੱਗਦਾ ਕੋਈ ਘਰ ਇਹਦੇ ਤੋਂ ਬਚਿਆ ਹੋਇਆ। 10 ਤੋਂ 6-7 ਘਰਾਂ 'ਚ ਸ਼ੂਗਰ ਦੀ ਬਿਮਾਰੀ ਪਹੁੰਚ ਚੁੱਕੀ ਹੈ, ਜਿਹਦੀਆਂ ਦਵਾਈਆਂ ਬਹੁਤ ਜ਼ਿਆਦਾ ਮਹਿੰਗੀਆਂ ਸੀਗੀਆਂ। ਪਹਿਲੇ ਉਹ ਦਵਾਈਆਂ ਦੇ ਰੇਟ ਘਟੇ, ਪਹਿਲੇ ਉਹ ਦਵਾਈਆਂ ਦੇ ਰੇਟ ਘਟੇ। ਹੁਣ ਮੰਨ ਲਓ ਇੱਕ ਮਰੀਜ਼ ਸ਼ੂਗਰ ਦਾ ਜਿਹਦੇ ਘਰੇ ਹੈ, ਠੀਕ ਹੈ, ਉਹ ਔਨ ਐਵਰੇਜ ਇੱਕ ਮਹੀਨੇ ਦੀ 2000 ਰੁਪਏ ਦੀ ਦਵਾਈ ਖਾਂਦਾ ਹੀ ਖਾਂਦਾ। ਦੋ ਤਿੰਨ ਸ਼ੂਗਰ ਦੀਆਂ ਗੋਲੀਆਂ ਲੱਗੀਆਂ ਨੇ, ਖੂਨ ਪਤਲੇ ਲਈ ਲੱਗੀ ਹੋਈ, ਇੱਕ ਤਾਕਤ ਦਾ ਕੈਪਸੂਲ ਲੱਗਿਆ ਹੁੰਦਾ। ਇਹ ਉਹਦੀ ਮਿਨੀਮਮ ਸ਼ੂਗਰ ਦੀ ਦਵਾਈ ਦੀ ਐਵਰੇਜ ਹੈ, ਠੀਕ ਹੈ। ਜੇ 2000 ਰੁਪਏ ਦਾ ਖਰਚਾ ਹੈਗਾ ਤਾਂ ਤੁਸੀਂ ਉਹਦਾ 7% ਬਚਾ ਲਓ ਜੀ। 7% ਲਾਈਏ ਤਾਂ 150 ਰੁਪਏ ਦਾ ਉਹਨੂੰ ਲਗਭਗ ਹਰ ਮਹੀਨੇ ਦਾ ਫਾਇਦਾ ਹੋਇਆ, ਸਾਲ ਦਾ ਉਹਦਾ ਫਾਇਦਾ ਹੋਇਆ। ਤੁਸੀਂ ਹੁਣ ਉਹਨੂੰ ਕੈਲਕੂਲੇਟ ਕਰ ਸਕਦੇ। ਤਾਂ ਸ਼ੂਗਰ ਬੜੀ ਕਰੋਨਿਕ ਬਿਮਾਰੀ ਹੈ, ਲਾ ਇਲਾਜ ਬਿਮਾਰੀ ਹੈ, ਦਵਾਈ ਇਹਦੀ ਚੱਲਣੀ ਹੋਈ ਚੱਲਣੀ ਹੈ, ਠੀਕ ਹੈ। ਤਾਂ ਇਹ ਜਿਹੇ ਪਰਿਵਾਰ ਬਹੁਤ ਨੇ।
ਕੈਂਸਰ ਨੂੰ ਬਿਲਕੁਲ ਹੀ ਰਾਹਤ ਮਿਲ ਗਈ। ਚਲੋ,
ਹਾਂ, ਕੈਂਸਰ ਨੂੰ ਇਹਦੇ 'ਚੋਂ ਬਿਲਕੁਲ ਰਾਹਤ ਮਿਲ ਗਈ। ਇੱਕ ਕੀਮੋਥੈਰੇਪੀ 50,000, ਅੱਜ ਕੱਲ੍ਹ ਇੱਕ ਇਮਿਊਨੋਥੈਰੇਪੀ ਟੀਕਾ ਹੈ, ਜਿਹਦੀ ਇਮਿਊਨੋਥੈਰੇਪੀ ਟੀਕਾ ਹੈ, ਜਿਹਦੀ ਇੱਕ ਡੋਜ਼ 2 ਤੋਂ 2.5 ਲੱਖ ਰੁਪਏ ਦੀ ਹੈ, ਉਹਦੇ 'ਤੇ 12% GST ਸੀਗਾ, ਉਹ ਹੁਣ 0% 'ਚ ਆ ਗਿਆ। ਜਿਹੜੀ ਸਿੰਗਲ ਡੋਜ਼ 2 ਲੱਖ ਰੁਪਏ ਦੀ ਹੈ, ਪਹਿਲੇ ਉਸ 'ਤੇ 24,000 ਰੁਪਇਆ GST ਜਾਂਦਾ ਸੀ। ਅੱਜ ਜੇ ਕੋਈ ਵੀ ਮਰੀਜ਼, ਵੈਸੇ ਅਸੀਂ ਕਹਾਂਗੇ ਕਿਸੇ ਨੂੰ ਲੋੜ ਨਾ ਪਵੇ, ਜੇ ਕਿਸੇ ਨੂੰ ਲੋੜ ਪੈ ਰਹੀ ਹੈ ਜਾਂ ਪਊਗੀ ਤਾਂ ਉਹਦਾ 24,000 ਰੁਪਏ ਕੱਟ ਕੇ ਤੁਸੀਂ ਸਿੰਗਲ ਡੋਜ਼, ਉਹ ਜਦੋਂ ਕਿ 8 ਡੋਜ਼ ਲੱਗਣੀਆਂ ਨੇ ਘੱਟੋ ਘੱਟ, ਉਸ ਤੋਂ ਬਾਅਦ ਡਾਕਟਰ ਤੈਅ ਕਰੂਗਾ ਕਿ ਇਹ ਹੋਰ ਲਾਣੀ ਹੈ ਕਿ ਨਹੀਂ। ਤਾਂ ਤੁਸੀਂ ਇਸ ਹਿਸਾਬ ਨਾਲ 1.5-2 ਲੱਖ ਰੁਪਏ ਦਾ ਇਕੱਲਾ ਇਮਿਊਨੋਥੈਰੇਪੀ ਦੇ ਵਿੱਚ ਇੱਕ ਮਰੀਜ਼ ਨੂੰ ਇਹਦਾ ਲਾਭ ਮਿਲੂ।
ਤਾਂ ਬਿਲਕੁਲ ਦੁੱਖ ਦੀ ਘੜੀ ਦੇ ਵਿੱਚ ਕਿਤੇ ਨਾ ਕਿਤੇ ਪਰੇਸ਼ਾਨ ਹੋ ਕੇ ਲੋਕ ਜਿਹੜਾ ਟੈਕਸ ਪੇ ਕਰਦੇ ਸੀ, ਕੇਂਦਰ ਸਰਕਾਰ ਜਿਹੜੇ ਹੁਣ ਤੱਕ ਟੈਕਸ ਲੈ ਰਹੀ ਸੀ, ਕਿਤੇ ਨਾ ਕਿਤੇ ਕੈਂਸਰ ਵਰਗੀ ਭਿਆਨਕ ਬਿਮਾਰੀ ਦੇ ਉੱਪਰ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਟੈਕਸ ਬਿਲਕੁਲ ਖਤਮ ਕਰ ਦਿੱਤਾ ਗਿਆ। ਸ਼ੂਗਰ ਵਰਗੀ ਭਿਆਨਕ ਬਿਮਾਰੀ ਜਿਹਦੇ ਵਿੱਚ ਲਗਭਗ ਹਰ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਪੀੜਤ ਹੁੰਦਾ, ਉਹਦੇ ਉੱਪਰ GST ਘਟਾ ਦਿੱਤੀ ਗਈ ਆ। ਤਾਂ ਆਮ ਲੋਕਾਂ ਨੂੰ ਵੱਡੀ ਰਾਹਤ ਹੁਣ ਮਿਲੂਗੀ। ਜਿੱਥੇ ਹੋਰ ਵਸਤੂਆਂ ਦੇ ਉੱਪਰ, ਖਾਣ ਪੀਣ ਦੇ ਚੀਜ਼ਾਂ ਦੇ ਉੱਪਰ ਕਿਤੇ ਨਾ ਕਿਤੇ ਰਾਹਤ ਮਿਲੀ ਆ, ਉੱਥੇ ਸਭ ਤੋਂ ਜ਼ਿਆਦਾ ਜ਼ਰੂਰਤ ਜਿਹੜੀ ਦਵਾਈਆਂ ਦੀ ਸੀ ਉਹਦੇ ਉੱਪਰ ਵੀ ਹੁਣ ਰੇਟ ਘੱਟ ਹੋ ਗਏ ਨੇ ਤੇ ਜਿੱਥੇ ਆਮ ਲੋਕਾਂ ਨੂੰ ਕਾਫੀ ਰਾਹਤ ਮਿਲੂਗੀ। ਚਰਨਜੀਤ ਕੌਸ਼ਲ, ਸੰਗਰੂਰ ਤੋਂ news18 punjab.